ਦੋ ਦਿਨ ਪਹਿਲਾਂ ਮਨਾਇਆ ਗਿਆ। ਅੱਜ ਪੰਜ ਪੀਰੀਸ਼ਰ ਦਰਬਾਰ ਦੇ ਵਿੱਚ ਵੀਰਵਾਰ ਦਾ ਦਿਹਾੜਾ ਸੰਗਤਾਂ ਨੇ ਰਲ ਮਿਲ ਕੇ ਕਿ ਨਵਾਂ ਸਾਲ ਦਰਬਾਰ 'ਚ ਮਨਾਉਣਾ। ਹਰ ਇੱਕ ਸਾਲ ਦੀ ਤਰ੍ਹਾਂ ਜੋ ਬੇੜੇ ਦੀ ਰਸਮ ਕੀਤੀ ਜਾਂਦੀ ਆ, ਬੇੜਾ ਤਾਰ ਕੇ ਆਈਦਾ। ਪੀਰ ਨਿਗਾਹੇ ਵਡਭਾਗ ਸਿੰਘ ਮਾਤਾ ਚਿੰਤਪੁਰਨੀ ਦੇ ਨਵਾਂ ਸਾਲ ਮਨਾਈ। ਤੇਰਾਂ ਸਾਲ ਹੋ ਗਏ ਲਗਾਤਾਰ ਬੇੜਾ ਤਾਰਦਿਆਂ ਨੂੰ, ਉੱਥੇ ਹੀ ਨਵਾਂ ਸਾਲ ਮਨਾਉਂਦਿਆਂ ਨੂੰ। ਬੜੀ ਕਿਰਪਾ, ਜਦੋਂ ਗੁਰੂ ਪੀਰ ਦੇਵੀ ਦੇਵਤੇ ਦੇ ਦੁਆਰੇ ਤੇ ਜਾ ਕੇ ਉਹ ਦਿਨ ਮਨਾਈਦਾ, ਫਿਰ ਬੜੀ ਮਨ 'ਚ ਖੁਸ਼ੀ ਹੁੰਦੀ ਆ। ਜਿਹੜੇ ਕਹਿੰਦੇ ਨੇ ਨਵਾਂ ਸਾਲ ਗੁਰੂ ਦੇ ਨਾਲ, ਨਵਾਂ ਸਾਲ ਆਪਾਂ ਆਪਣੇ ਗੁਰੂ ਦੇ ਨਾਲ, ਫਿਰ ਉਹ ਸਾਰਾ ਸਾਲ ਹੀ ਗੁਰੂ ਦੇ ਨਾਲ ਲੰਘ ਜਾਂਦਾ। ਗੁਰੂ ਖੁਸ਼ ਹੁੰਦਾ। ਜਿੰਨੀਆਂ ਦੋ ਹਜ਼ਾਰ ਚੌਵੀ ਦੇ ਵਿੱਚ ਕੋਈ ਗਲਤੀਆਂ ਹੋਈਆਂ, ਕੋਈ ਭੁੱਲ ਚੁੱਕ ਹੋਈ, ਤਾਂ ਗੁਰੂ ਖੁਸ਼ ਹੋ ਕੇ ਮਾਫ ਕਰ ਦਿੰਦਾ। ਆਉਣ ਵਾਲਾ ਸਮਾਂ ਤੇਰਾ ਚੰਗਾ ਆਵੇਗਾ। ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ ਨਵਾਂ ਸਾਲ। ਨਵੇਂ ਸਾਲ 'ਚ ਨਾ ਕੋਈ ਭੁੱਖਾ ਸੋਵੇਂ, ਰੱਜ ਕੇ ਸੋਵੇਂ। ਦੁੱਧਾਂ ਪੁੱਤਾਂ ਦੀਆਂ ਦਾਤਾਂ ਪਰਮਾਤਮਾ ਸਭ ਨੂੰ ਦੇਵੇ। ਜਿਹਦੇ ਘਰੇ ਛਾਂ ਹੈ ਨਹੀਂ, ਉਹਦੇ ਘਰੇ ਰੁੱਖ ਹੋ ਜੇ। ਜਿਹਦੇ ਘਰੇ ਧੀ ਆ, ਉਹਦੇ ਘਰੇ ਪੁੱਤ ਵੀ ਹੋ ਜੇ। ਉਹ ਪਰਮਾਤਮਾ ਸੁੱਕੇ ਕਾਸ਼ਟ ਹਰਿਆ, ਸੁੱਕਿਆਂ ਨੂੰ ਵੀ ਹਰੇ ਕਰ ਦਿੰਦਾ। ਗੁਰੂ ਪੀਰ ਨਾਲ ਮਨਾਉਣ ਦਾ ਨਵਾਂ ਸਾਲ ਦਾ ਇਹੀ ਮਹੱਤਵ ਵੀ ਮੈਂ ਸਾਰਾ ਸਾਲ ਗੁਰੂ ਦਾ ਹੁਕਮ ਮੰਨਦਾ ਰਹਾਂ, ਨਾਮ ਜਪਦਾ ਰਹਾਂ, ਸੇਵਾ ਸਿਮਰਨ ਕਰਦਾ ਰਹਾਂ, ਮੇਰੇ ਘਰੇ ਫਿਰ ਦੁੱਖ ਨਹੀਂ ਆਊ। ਫਿਰ ਮੈਂ ਦੁੱਖ ਨੂੰ ਕਹਿ ਦੂੰਗਾ, ਤੇਤੋਂ ਵੱਡਾ ਮੇਰੇ ਕੋਲ ਨਾਮ ਆ ਜਿਹੜਾ ਗੁਰੂ ਤੋਂ ਲਿਆ ਹੋਇਆ। ਉਹ ਨਾਮ ਆ, ਉਹ ਆਪੇ ਕੱਟ ਦੂਗਾ। ਜਦੋਂ ਜਪਾਂਗੇ ਫਿਰ ਦੁੱਖ ਦੂਰ ਹੁੰਦੇ ਜਾਂਦੇ ਆ। ਜਦੋਂ ਆਪਾਂ ਜਪਦੇ ਨਹੀਂ, ਫਿਰ ਦੁੱਖ, ਕਲੇਸ਼, ਦਲਿੱਦਰ, ਕਰਜ਼ਾ, ਬੇਇਤਫਾਕੀ ਘਰ 'ਚ ਹੋ ਜਾਂਦੀ ਆ। ਜਦੋਂ ਜਪਾਂਗੇ, ਬੱਚੇ ਵੀ ਜਪਣਗੇ, ਫਿਰ ਉਹ ਘਰ ਦੇ ਵਿੱਚ ਇਤਫਾਕ ਆ ਜੂ। ਜਿੱਥੇ ਇਤਫਾਕ ਆ, ਸਦਾ ਸਿਫਤ ਸਲਾਹ ਤੇਰੀ, ਇੱਕ ਦੂਜੇ ਦੀ ਸਲਾਹ, ਉਹ ਘਰ ਸਵਰਗ ਨੇ। ਜਿਹੜੇ ਘਰ ਦੇ ਵਿੱਚ ਸਲਾਹ ਹੈ ਨਹੀਂ, ਇੱਕ ਦਾ ਮੂੰਹ ਉਧਰ ਨੂੰ, ਇੱਕ ਦਾ ਮੂੰਹ ਉਧਰ ਨੂੰ, ਕਾਟੋ ਕਲੇਸ਼, ਉਹਦੇ ਵਰਗਾ ਕੋਈ ਨਰਕ ਹੈ ਨਹੀਂ।
ਜਿਹੜਾ ਰੱਬ ਦਾ ਨਾਮ ਲੈਂਦਾ, ਸਿਮਰਨ ਕਰਦਾ, ਸੇਵਾ ਕਰਦਾ, ਪਰ ਇਹ ਤਾਂ ਸਾਰੇ ਹੀ ਕਰਦੇ ਆ, ਪਰ ਹੁਕਮ ਨਹੀਂ ਕੋਈ ਮੰਨਦਾ। ਸਾਰੇ ਕਹਿੰਦੇ ਮੈਂ ਸ਼ਿਵ ਜੀ ਮਹਾਰਾਜ ਨੂੰ ਮੰਨਦਾ, ਮੈਂ ਮਾਤਾ ਨੂੰ ਮੰਨਦਾ, ਪਰ ਮਾਤਾ ਜਿਹੜਾ ਹੁਕਮ ਕਰਦੀ ਆ ਉਹ ਤਾਂ ਕਦੇ ਮੰਨੇ ਹੀ ਨਹੀਂ। ਉਹ ਕਿਵੇਂ ਕਹਿ ਦੂ ਤੂੰ ਮੇਰਾ ਸਿੱਖ ਆ, ਤੂੰ ਮੇਰਾ ਸੇਵਕ ਆ, ਮੇਰਾ ਮੁਰਸ਼ਿਦ, ਤੂੰ ਮੇਰਾ ਮੁਰੀਦ ਆ, ਮੁਰਸ਼ਿਦ ਖੁਸ਼ ਹੋ ਜੂ। ਸਭ ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਪਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੋਈ ਵੀ ਨਹੀਂ ਮੰਨਦਾ। ਉਹ ਤਾਂ ਏਕਤਾ ਦਿੰਦੇ ਨੇ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਉਹਦਾ ਸਭ ਨੂੰ ਇੱਕ ਆ। ਗੁਰੂ ਨਾਨਕ ਪਾਤਸ਼ਾਹ ਆਏ, ਉਹਨਾਂ ਨੇ ਵੀ ਚੌਂ ਵਰਨਾਂ ਕੋ ਉਪਦੇਸ਼ ਸਾਂਝਾ ਦਿੱਤਾ। ਖੱਤਰੀ ਬ੍ਰਾਹਮਣ ਸ਼ੂਦਰ ਵੈਸ਼ ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਉਹਨਾਂ ਨੇ ਸਾਰਿਆਂ ਨੂੰ ਕਿਹਾ ਬਈ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚੋਂ ਨਿਕਲ ਕੇ ਇੱਕੋ ਅਕਾਲ ਪੁਰਖ ਰੱਬ ਦਾ ਲੜ ਫੜੋ, ਜਿਹਦੇ ਤੇ ਉਹ ਨਾਮ ਦੀ ਸੁਰਤ ਨਾਲ ਜੋੜੋਗੇ, ਸੁਰਤ ਤੇ ਸਵਾਰ ਹੋਵੋਗੇ, ਫਿਰ ਇਸ ਦੇਸ਼ ਤੋਂ ਦੂਜੇ ਦੇਸ਼ ਪਹੁੰਚ ਜਾਂਦੇ ਆ। ਜਿਵੇਂ ਪੰਛੀ ਦੇ ਦੋ ਖੰਭ ਹੁੰਦੇ ਆ, ਉਹ ਖੰਭਾਂ ਨਾਲ ਉੱਡ ਕੇ ਕਿਤੇ ਕਿਤੇ ਚਲੇ ਜਾਂਦਾ, ਕਿਹੜੇ ਦਰਖਤ ਤੇ ਬਹਿ ਜਾਂਦਾ। ਕਾਫੀ ਲੰਮਾ ਛੱਪੜ ਹੋਵੇ ਉਹ ਵੀ ਪਾਰ ਕਰ ਜਾਂਦਾ ਉੱਡ ਕੇ। ਫਿਰ ਨਾਮ ਤੇ ਸੇਵਾ ਦੋਵੇਂ ਸਾਡੇ ਖੰਭ ਨੇ। ਅਸੀਂ ਸੇਵਾ ਕਰਕੇ ਨਾਮ ਜਪ ਕੇ ਅਸੀਂ ਵੀ ਉਡਾਰੀਆਂ ਲਵਾਂਗੇ, ਫਿਰ ਭਵ ਸਾਗਰ ਤੋਂ ਪਾਰ ਹੋ ਜਾਵਾਂਗੇ। ਕਰਮ ਧਰਮ ਪਖੰਡ ਜੋ ਦੀਸੈ, ਜਿਵ ਜਮ ਜਗਾਤੀ ਲੂਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਕ ਸਿਮਰਤ ਜਗ ਛੂਟੈ। ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਮਹਾਂਪੁਰਸ਼ ਸਤਸੰਗ ਦੇ ਵਿੱਚ ਸਾਨੂੰ ਬਚਨ ਹੀ ਕਰਦੇ ਆ, ਉਹਨਾਂ ਦੀ ਤਾੜਨਾ ਨਹੀਂ ਤਾਰਨਾ ਹੁੰਦੀ ਆ। ਅਸੀਂ ਉਹ ਕਮਾਉਣਾ। ਲੱਖਾਂ ਦੁਨੀਆ ਬਿਆਸ ਸਤਸੰਗ ਸੁਣਦੀ ਆ। ਮਹਾਂਪੁਰਸ਼ ਸਭ ਨੂੰ ਇੱਕੋ ਹੀ ਉਪਦੇਸ਼ ਕਰਕੇ ਜਾਂਦੇ ਆ, ਕਿਸੇ ਨੂੰ ਅਲੱਗ-ਅਲੱਗ ਨੂੰ ਨਹੀਂ ਕਰਦੇ। ਇੱਕੋ ਹੀ ਉਪਦੇਸ਼ ਕਰਕੇ ਜਾਂਦੇ ਆ, ਭਾਈ ਚੰਗਾ ਕਰਮ ਕਰ, ਇਹ ਤੇਰਾ ਕਰਮ ਨੇ ਖਹਿੜਾ ਨਹੀਂ ਛੱਡਣਾ। ਬੰਦਾ ਕਹਿੰਦਾ ਨਾ ਮੈਂ ਬੜਾ ਦੁਖੀ ਆ, ਜੀ ਕਰਦਾ ਨਹਿਰ ਛਾਲ ਮਾਰ ਕੇ ਮਰ ਜਾ, ਮੈਂ ਗਲ ਫਾਹਾ ਲੈ ਕੇ ਮਰ ਜਾ, ਰੇਲ ਗੱਡੀ ਥੱਲੇ ਆ ਜਾ, ਕੁਝ ਖਾ ਕੇ ਮਰ ਜਾ। ਫੇਰ ਮਰ ਜਾਏਗਾ, ਤੇਰਾ ਖਹਿੜਾ ਤਾਂ ਨਹੀਂ ਛੁੱਟਣਾ। ਕਰਮ ਤਾਂ ਫੇਰ ਜਨਮ ਚ ਨਾਲ ਤਿਆਰ ਆ ਤੂੰ, ਚਾਹੇ ਸੌ ਜਨਮ ਲੈ ਲਈ, ਪਰ ਉਹ ਤੇਰਾ ਕਰਮ ਨੇ ਖਹਿੜਾ ਨਹੀਂ ਛੱਡਣਾ ਜਿਹੜਾ ਮਾੜਾ ਕਰਮ ਕੀਤਾ। ਇਹ ਕਰਮ ਭੋਗ ਰਹੇ ਆਪਾਂ, ਜਿਹੜਾ ਸਾਡਾ ਪਿਛਲਾ ਜਨਮ ਚ ਅਸੀਂ ਕਰਕੇ ਆਏ ਹਾਂ, ਹੁਣ ਭੋਗ ਰਹੇ ਹਾਂ। ਜਿਹੜਾ ਹੁਣ ਕਰਦੇ ਆ, ਇਹ ਗਾਹਾਂ ਨੂੰ ਭੋਗਣਾ ਆਪਾਂ। ਕਰਮ ਨਹੀਂ ਖਹਿੜਾ ਛੱਡਦਾ।
ਇਸੇ ਕਰਕੇ ਮਹਾਰਾਜ ਕਹਿੰਦੇ ਕਰਮ ਦੇਖ ਕੇ ਕਰੋ, ਨਾ ਮਾੜਾ ਕਿਸੇ ਨੂੰ ਬੋਲੋ, ਨਾ ਕਿਸੇ ਦੀ ਨਿੰਦਿਆ ਕਰੋ ਤੇ ਨਾ ਹੀ ਨਿੰਦਿਆ ਸੁਣੋ। ਜਦੋਂ ਕਿਸੇ ਨੂੰ ਮਾੜਾ ਬੋਲਦੇ ਆ, ਇਹ ਸਾਡਾ ਸਰੀਰ ਇੱਕ ਜ਼ਮੀਨ ਆ, ਜਿਵੇਂ ਜ਼ਮੀਨ ਦੇ ਵਿੱਚ ਬੀਜ ਬੋਇਆ ਜਾਂਦਾ, ਬੀਜ ਦਿੰਦੇ ਆ ਨਾ ਬੀਜ, ਉਹ ਹਰਾ ਹੋ ਜਾਂਦਾ। ਅਸੀਂ ਕਿਸੇ ਨੂੰ ਮਾੜਾ ਬੋਲ ਲਿਆ, ਅੰਦਰ ਸੋਚ ਵੀ ਲਿਆ, ਉਹ ਵੀ ਸਾਡੀ ਜ਼ਮੀਨ ਦੇ ਵਿੱਚ ਬੀਜਿਆ ਗਿਆ, ਉਹ ਹਰਾ ਹੋਇਆ, ਸਾਨੂੰ ਉਹਦਾ ਹਿਸਾਬ ਕਿਤਾਬ ਦੇਣਾ ਪੈਣਾ, ਉਹਦਾ ਹਿਸਾਬ ਕਿਤਾਬ। ਅਸੀਂ ਬੜੀ ਛੇਤੀ ਕਿਸੇ ਨੂੰ ਕਹਿ ਦਿੰਦੇ ਹਾਂ, ਕਿਉਂ? ਸਾਡੇ ਕੋਲ ਸ਼ੀਸ਼ਾ ਹੈ ਨੀਗਾ ਜਿਹੜਾ ਸਾਡੇ ਔਗਣ ਦੇਖੇ, ਅਸੀਂ ਦੂਜਿਆਂ ਦੇ ਦੇਖਦੇ ਹਾਂ ਵੀ ਇਹ ਸ਼ਰਾਬ ਪੀਂਦਾ ਜੀ, ਇਹ ਮਾੜਾ ਕਰਦਾ ਜੀ, ਇਹ ਕਰਦਾ। ਆਪਣੇ ਆਪ ਨੂੰ ਕਦੇ ਦੇਖਿਆ ਆਪਾਂ ਕੀ ਕਰਦੇ ਹਾਂ? ਆਪਾਂ ਆਪਾਂ ਆਪ ਨੂੰ ਦੇਖਿਆ ਹੀ ਨਹੀਂ। ਅਸੀਂ ਅੱਖਾਂ ਦੂਜਿਆਂ ਨੂੰ ਦੇਖਦੀਆਂ, ਆਪਣੇ ਆਪ ਨੂੰ ਨਹੀਂ ਦੇਖ ਸਕਦੀਆਂ। ਅਸੀਂ ਦੇਖਿਆ ਹੀ ਨਹੀਂ ਕਦੇ। ਅਸੀਂ ਦੇਖਦੇ ਹਾਂ ਫਲਾਨਾ ਮਾੜਾ, ਪਰ ਕਦੇ ਆਪਣੇ ਅੰਦਰ ਝਾਤੀ ਮਾਰੀ, ਸਭ ਤੋਂ ਮਾੜਾ ਨਿਕਲੇਗਾ, ਸਭ ਤੋਂ ਮਾੜਾ। ਚੌਵੀ ਘੰਟਿਆਂ ਦੇ ਵਿੱਚ ਨਾਮ ਜਪਣ ਦਾ ਸਮਾਂ ਕੱਢ ਕੇ ਦੇਖ ਲਈ। ਚੌਵੀ ਘੰਟਿਆਂ 'ਚ ਕਾਪੀ ਪੈਨਸਲ ਲੈ ਲਿਓ, ਸਮਾਂ ਕੱਢ ਕੇ ਦੇਖਿਓ ਵੀ ਕਿੰਨਾ ਚਿਰ ਮੈਂ ਨਾਮ ਜਪਿਆ, ਕਿੰਨਾ ਚਿਰ ਮੈਂ ਪ੍ਰਸ਼ਾਦਾ ਛਕਿਆ, ਕਿੰਨਾ ਚਿਰ ਸੁੱਤਾ, ਕਿੰਨਾ ਚਿਰ ਗੱਲਾਂ ਮਾਰੀਆਂ, ਕਿੰਨਾ ਚਿਰ ਮੈਂ ਘੁੰਮਦਾ ਫਿਰਦਾ ਰਿਹਾ, ਕਿੰਨਾ ਚਿਰ ਮੈਂ ਨਾਮ ਜਪਿਆ। ਕੱਢ ਕੇ ਦੇਖ ਲਿਓ। ਸੌਣ ਦਾ ਸਮਾਂ ਵੀ ਬਹੁਤ ਨਿਕਲ ਜੂ, ਗੱਲਾਂ ਬਾਤਾਂ ਦਾ ਵੀ, ਖਾਣ ਦਾ ਵੀ ਬਹੁਤ ਨਿਕਲ ਜੂ, ਪਰ ਨਾਮ ਦਾ ਸਮਾਂ ਥੋੜ੍ਹਾ ਜਿਹਾ ਨਿਕਲਣਾ। ਕਿਤੇ ਭੁੱਲ ਕੇ ਹੀ ਵਾਹਿਗੁਰੂ ਸਤਿਨਾਮ ਅੱਲਾ ਗੋਡ ਨਿਕਲ ਗਿਆ ਹੋਵੇ, ਰਾਮ ਨਹੀਂ ਜਪਦੇ। ਅਸਲੀ ਵਸਤੂ ਦੇ ਮਗਰ ਨਹੀਂ ਪੈਂਦੇ ਜਿਹੜੀ ਸਾਨੂੰ ਨਾਲ ਜਾਣੀ ਆ, ਜਿਹਨੇ ਸਾਡਾ ਜੀਵਨ ਸਫਲ ਕਰਨਾ। ਅਸੀਂ ਕਹਿੰਦੇ ਆ ਕੋਠੀ ਪਾ ਲਈ ਆਰਾਮ ਕਰਾਂਗੇ, ਆ ਸੋਹਣੇ ਕੱਪੜੇ ਲੈ ਲਏ, ਆ ਗੱਡੀ ਆ ਗਈ, ਹੁਣ ਆਰਾਮ ਕਰਾਂਗੇ। ਆਰਾਮ ਨਹੀਂ, ਇਹਦਾ ਦੁੱਖ ਨੇ ਤਾਂ ਇੱਥੇ ਰਹਿਣ ਵਾਲੀਆਂ ਚੀਜ਼ਾਂ ਨੇ, ਨਾਲ ਜਾਣ ਵਾਲੀ ਆਪਾਂ ਕੋਈ ਤਿਆਰ ਹੀ ਨਹੀਂ ਕੀਤੀ। ਇਹ ਤਾਂ ਸਭ ਇੱਥੇ ਆ, ਮਿੱਟੀ ਦੀ ਵਸਤੂ ਮਿੱਟੀ 'ਚ ਹੀ ਮਿਲ ਜਾਣੀ ਆ। ਨਾਲ ਜਾਣ ਵਾਲਾ ਪਰਮੇਸ਼ਰ ਦਾ ਨਾਮ ਆ, ਜੋ ਸਾਨੂੰ ਸਾਧੂ ਸੰਤ ਮਹਾਤਮਾ ਦਿੰਦੇ ਨੇ ਨਾਮ, ਉਹ ਜਪਣਾ, ਉਹ ਸਾਡਾ ਅੱਗੇ ਸਹਾਈ ਹੋਊ, ਨਾਲ ਖੜਨਗੇ। ਫੇਰ ਉੱਥੇ ਸਾਨੂੰ ਸਾਨੂੰ ਜਮਾਂ ਦੀ ਮਾਰ ਤੋਂ ਬਚਾਉਣਗੇ। ਉੱਥੇ ਕਿਸੇ ਨੇ ਨਹੀਂ ਬਚਾਉਣਾ, ਨਾ ਮਾਂ, ਨਾ ਪਿਓ, ਨਾ ਭੈਣ ਭਾਈ। ਇੱਥੇ ਤਾਂ ਲੜ- ਲੜਦੇ ਆ, ਇਕੱਠੇ ਹੋ ਜਾਂਦੇ ਆ ਨਾ ਇੱਕ ਦੂਜੇ ਨੂੰ, ਕਿਉਂ ਮੇਰੇ ਭਰਾ ਦੇ ਮਾਰਿਆ, ਕਿਉਂ ਮੇਰੇ ਮਾਂ ਨੂੰ ਗਾਲ ਕੱਢੀ, ਕਿਉਂ ਪਿਓ ਨੂੰ ਗਾਲ ਕੱਢੀ, ਖੜੇ ਹੋ ਜਾਂਦੇ ਆ ਨਾ। ਉੱਥੇ ਨਹੀਂ ਕਿਸੇ ਨੇ, ਉੱਥੇ ਇਕੱਲੇ ਨਹੀਂ ਜਾਣਾ ਤੈਂ। ਉੱਥੇ ਨਾਨਕ ਕੇ ਘਰ ਕੇਵਲ ਨਾਮ, ਤੇਰੇ ਨਾਲ ਨਾਮ ਨਹੀਂ ਜਾਣਾ, ਕਿਸੇ ਚੀਜ਼ ਨੇ ਨਹੀਂ ਜਾਣਾ, ਨਾ ਸੋਨੇ ਨੇ, ਨਾ ਚਾਂਦੀ ਨੇ, ਨਾ ਮਕਾਨਾਂ ਨੇ, ਨਾ ਧੀਆਂ ਪੁੱਤਰਾਂ ਨੇ, ਕਿਸੇ ਨੇ ਨਹੀਂ ਜਾਣਾ। ਉੱਥੇ ਤੇਰਾ ਸਹਾਈ ਨਾਮ ਹੋਊ, ਉੱਥੇ ਤੇਰੀ ਨਾਮ ਨੇ ਸਹਾਇਤਾ ਕਰਨੀ ਆ। ਔਖੇ ਵੇਲੇ ਕਿਸੇ ਨੇ ਨਾ ਮਾਂ ਪਿਓ ਭੈਣ ਭਾਈ ਕਿਸੇ ਨੇ ਨਹੀਂ ਜਾਣਾ। ਦੇਖ ਕੇ ਕਰਮ ਕਰ ਜਿਹੜਾ ਕਰਦਾ, ਬੱਚਿਆਂ ਨੂੰ ਪਾਲਦਾ, ਕੁਟੰਬ ਪਾਲਦਾ, ਲੇਖਾ ਤੇਰੀ ਜਾਨ ਨਹੀਂ ਦੇਣਾ। ਸੱਚ ਦੀ ਕਮਾਈ ਕਰਾਂਗੇ, ਸੱਚੇ ਦੀ ਕਮਾਈ ਕਰਾਂਗੇ, ਸਾਡੀ ਔਲਾਦ ਵੀ ਸਹੀ ਨਿਕਲੂ।
ਜਿਹੜੀ ਹਰਾਮ ਦੀ ਕਮਾਈ ਆ, ਬੇਈਮਾਨੀ ਦੀ ਕਮਾਈ ਆ, ਉਹ ਸੱਤ ਪੀੜ੍ਹੀਆਂ ਤੱਕ ਭੁਗਤਣਾ ਪੈਂਦਾ। ਸੱਤ ਪੀੜ੍ਹੀਆਂ ਭੁਗਤਦੀਆਂ ਨੇ, ਫਿਰ ਭੋਗਦੀਆਂ ਨੇ। ਜਿਹੜੀ ਸੱਚੀ ਸਾਡੀ ਕਮਾਈ ਆ, ਸੱਤ ਪੀੜ੍ਹੀਆਂ ਆਰਾਮ ਨਾਲ ਬਹਿ ਖਾਂਦੀਆਂ, ਕੁਛ ਨਹੀਂ ਹੁੰਦਾ ਉਹਨਾਂ ਨੂੰ। ਸੱਚ ਸੱਚ ਆ, ਝੂਠ ਝੂਠ ਆ। ਜਿੱਥੇ ਸੱਚ ਆ ਉੱਥੇ ਝੂਠ ਜ਼ਰੂਰ ਹੋਊ। ਜਿੱਥੇ ਪੁੰਨ ਕਰਦੇ ਆ ਉੱਥੇ ਪਾਪ ਵੀ ਆ, ਜਿੱਥੇ ਧੁੱਪ ਆ ਉੱਥੇ ਛਾਂ ਵੀ ਆ। ਜਿੱਥੇ ਨਾਮ ਜਪਿਆ ਜਾਂਦਾ, ਸਿਮਰਨ ਕਰਦੇ ਆ, ਇਹ ਨਾ ਸਮਝੋ ਵੀ ਰੱਬ ਉੱਥੇ ਹੀ ਆ ਜਿੱਥੇ ਅਸੀਂ ਪਾਠ ਕਰਦੇ ਆ। ਕਹਿ ਦਿੰਦੇ ਆ ਘਰ 'ਚ ਆ ਪੂਜਾ ਰੂਮ ਬਣਾਇਆ ਸਾਡਾ, ਇੱਥੇ ਦੀ ਕੋਲੇ ਚੀਜ਼ ਕੋਈ ਲੈ ਕੇ ਜਾਣੀ, ਇੱਥੇ ਪਰਮੇਸ਼ਰ ਦਾ ਦਰਬਾਰ ਬਣਾਇਆ, ਇੱਥੇ ਰੱਬ ਰਹਿੰਦਾ। ਉਦੋਂ ਪਰੇ ਹੋ ਕੇ ਕਈ ਪੈਸੇ ਗਿਣਗੇ ਗਿਣਗੇ, ਕੋਈ ਚੀਜ਼ ਕਰਨੀ ਆ ਪਰੇ ਹੋ ਕੇ ਕਰਨਗੇ। ਕਿਉਂ? ਪਰਮੇਸ਼ਰ ਤਾਂ ਉੱਥੇ ਵੀ ਹੁੰਦਾ ਜਿੱਥੇ ਆਪਾਂ ਪਾਪ ਕਰਦੇ ਹਾਂ। ਇਹ ਤਾਂ ਨਹੀਂ ਪਰਮੇਸ਼ਰ ਉੱਥੇ ਹੀ ਹੈ ਜਿੱਥੇ ਆਪਾਂ ਨਾਮ ਜਪਦੇ ਹਾਂ, ਪਰਮੇਸ਼ਰ ਉੱਥੇ ਵੀ ਹੈ ਜਿੱਥੇ ਆਪਾਂ ਪਾਪ ਕਰਦੇ ਹਾਂ, ਝੂਠ ਬੋਲਦੇ ਹਾਂ, ਕਿਸੇ ਨਾਲ ਠੱਗੀ ਮਾਰਦੇ ਹਾਂ, ਕਿਤੇ ਦੇਖਦਾ ਨਹੀਂ? ਸਭ ਕੁਝ ਦੇਖਦਾ, ਸਭ ਕੁਝ ਦੇਖਦਾ। ਪਾਪ ਕਰੇ ਚੁੱਪ ਚਪੀਤੇ, ਦਾਨ ਕਰੇ ਰੌਲਾ ਪਾਵੇ ਵੇ। ਦਾਨ ਕਰਨ ਵੇਲੇ ਬੜਾ ਰੌਲਾ ਪਾਉਂਦਾ, ਮੇਰਾ ਨਾਂ ਨਹੀਂ ਬੋਲਿਆ, ਆ ਮੇਰਾ ਨਾਂ ਨਹੀਂ ਬੋਲਿਆ। ਪਾਪ ਕਹਿੰਦਾ ਕਰਦਾ ਤਾਂ ਕੋਈ ਮੈਨੂੰ ਦੇਖਦਾ ਹੀ ਨਹੀਂ। ਪਾਪ ਚੁੱਪ ਚਪੀਤੇ ਕਰਦਾ। ਜੇ ਕਿਸੇ ਨੂੰ ਦਸ ਰੁਪਏ ਦੇਤੇ ਨਾ, ਫਿਰ ਰੌਲਾ ਪਾਉਂਦਾ, ਭਾਈ ਜੀ ਤੂੰ ਮੇਰਾ ਨਾਂ ਕਿਉਂ ਨਹੀਂ ਬੋਲਿਆ। ਦਾਨ ਕਿਹਦਾ ਦਿੱਤਾ ਤਾਂ ਪਰਮੇਸ਼ਰ ਨੇ ਸਾਨੂੰ। ਦਾਨ ਤਾਂ ਵੱਡਾ ਆਦਮੀ ਕਰ ਸਕਦਾ, ਕੋਈ ਛੋਟਾ ਆਦਮੀ ਥੋੜ੍ਹਾ ਕਰ ਸਕਦਾ। ਉਹ ਪਰਮੇਸ਼ਰ ਨੇ ਦਿੱਤਾ। ਦੁੱਧਾ ਦਾਤਾ ਏਕ ਸਭ ਕੋ ਦੇਵਨ ਹਾਰ ਦਿੰਦੇ ਆ, ਟੋਟਨਾ ਵੀ ਗੰਤ ਭਰੇ ਭੰਡਾਰ। ਉਹਨੇ ਸਾਨੂੰ ਦਿੱਤਾ ਸੀ, ਉਹਨੂੰ ਕੀ ਦਾਨ ਕਰ ਸਕਦੇ ਆ? ਹਾਂ, ਦਸਵੇਂ ਸੌ ਚ ਕਹਿੰਦੇ ਵੀ ਕਮਾਈ ਕੀਤੀ ਆ ਤੇਰਾ, ਪਰ ਕੋਈ ਨਹੀਂ ਦਿੰਦਾ ਗੁਰੂ ਨੂੰ, ਸਭ ਕੁਝ ਖਾ ਜਾਂਦੇ ਆ ਗੁਰੂ ਦਾ ਹਿੱਸਾ ਵਿੱਚ ਹੀ। ਫਿਰ ਦੁੱਖ ਪਾਉਂਦੇ ਆ ਆਪਾਂ, ਡਾਕਟਰਾਂ ਦੇ ਕਿੰਨੇ ਪੈਸੇ ਦਿੰਦੇ ਆ, ਕਿੰਨੇ ਦਿੰਦੇ ਆ ਪੈਸੇ, ਉੱਥੇ ਕਹਿੰਦੇ ਵੀ ਘੱਟ ਕਰ ਲਾ। ਜਦੋਂ ਬੱਚਾ ਜਨਮ ਲੈਂਦਾ ਉਦੋਂ ਵੀ ਅੱਜ ਕੱਲ੍ਹ ਖਰਚਾ ਬਹੁਤ ਹੁੰਦਾ। ਜਦੋਂ ਬੱਚਾ ਜਨਮ ਲੈਂਦਾ ਬਹੁਤ ਪੈਸੇ ਲੱਗਦੇ ਆ, ਆਪਰੇਸ਼ਨ ਹੁੰਦੇ ਆ, ਡਾਕਟਰਾਂ ਦਾ ਬੜਾ ਖਰਚਾ ਹੁੰਦਾ। ਤਿੰਨ ਤਿੰਨ ਚਾਰ ਚਾਰ ਦਿਨ ਬੱਚਿਆਂ ਨੂੰ ਫਿਰ ਦਾਖਲ ਵੀ ਕਰਦੇ ਆ। ਇਹਦਾ ਸਾਹ ਨਹੀਂ ਪੂਰਾ ਜੀ, ਧੜਕਣ ਨਹੀਂ ਪੂਰੀ, ਉਦੋਂ ਵੀ ਪੈਸਾ ਲੱਗਦਾ। ਜਦੋਂ ਇਨਸਾਨ ਆਪਣੀ ਸਵਾਸਾ ਰੂਪੀ ਕੁੰਜੀ ਭੋਗ ਕੇ ਜਾਂਦਾ, ਉਦੋਂ ਵੀ ਫਿਰ ਵੈਂਟੀਲੇਟਰ ਤੇ ਪੈਸੇ ਲੱਗਦੇ ਆ, ਉੱਥੇ ਵੀ ਹਿਸਾਬ ਕਿਤਾਬ ਦੇਖ ਜਾਂਦਾ। ਜੰਮਣ ਲੱਗਿਆ ਵੀ ਪੈਸੇ ਖਾ ਗਿਆ ਤੇ ਮਰਨ ਲੱਗਿਆ ਵੀ ਖਾ ਗਿਆ। ਪੈਸਾ ਪੈਸਾ ਹੀ ਲੱਗਦਾ ਸਾਰੇ ਪਾਸੇ।
ਦਾਨ ਕਰੇ ਰੌਲਾ ਪਾਵੇ ਵੇ, ਬਾਹਰੋਂ ਬਣਦਾ ਸਾਫ ਸੁਥਰਾ, ਅੰਦਰੋਂ ਦਿਲ ਦਾ ਕਾਲਾ ਵੇ। ਬਾਹਰੋਂ ਸਾਫ ਸੁਥਰਾ ਬਣਦਾ ਵੀ ਮੇਰੇ ਵਰਗਾ ਤਾਂ ਕੋਈ ਹੈ ਹੀ ਨਹੀਂ। ਚਿੱਟੇ ਕੱਪੜੇ ਪਾਉਣ ਨਾਲ ਕੋਈ ਸਾਧ ਨਹੀਂ ਬਣਦਾ, ਚਿੱਟੇ ਕੱਪੜੇ ਪਾਉਣ ਦੇ ਨਾਲ ਕੋਈ ਫਕੀਰ ਨਹੀਂ ਬਣ ਜਾਂਦਾ। ਕੱਪੜੇ ਨਾਲ ਦਾ ਨਾਮ ਸੰਤ ਨਹੀਂ ਹੈ। ਸਾਸ ਗਰਾਸ ਨਾ ਬਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਜਿਹੜਾ ਸਵਾਸ ਲੈਂਦਿਆਂ ਗਰਾਸ ਕੱਢਦਿਆਂ ਨਾਮ ਜਪਦਾ, ਪਰਮੇਸ਼ਰ ਨੂੰ ਭੁੱਲਦਾ ਨਹੀਂ, ਉਹਦਾ ਨਾਮ ਸੰਤ ਆ। ਕੱਪੜੇ ਦਾ ਨਾਮ ਸੰਤ ਨਹੀਂ ਹੈ, ਕੱਪੜੇ ਦਾ ਨਾਮ ਸੰਤ ਨਹੀਂ ਹੈ, ਫਕੀਰ ਨਹੀਂ ਹੈ। ਅੰਦਰੋਂ ਦਿਲ ਦਾ ਕਾਲਾ ਵੇ। ਤੇਰੀ ਹਰ ਹਰਕਤ ਦੇ ਉੱਤੇ ਜੋ ਵੀ ਤੂੰ ਕਰਦਾ, ਖਾਣਾ ਪੀਣਾ, ਪਾਪ ਕਰਦਾ, ਪੁੰਨ ਕਰਦਾ, ਚੰਗਾ ਕਰਮ ਕਰਦਾ, ਸੇਵਾ ਕਰਦਾ, ਸਿਮਰਨ ਕਰਦਾ, ਤੇਰੀ ਹਰ ਹਰਕਤ ਤੇ ਨਜ਼ਰ ਰੱਖਦਾ ਮੌਲਾ ਵੇ। ਤੇਰੀ ਹਰ ਹਰਕਤ ਦੇ ਉੱਤੇ ਉਹ ਮੌਲਾ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਰਾਮ ਖੁਦਾ ਗੌਡ ਉਹ ਤੇਰੇ ਤੇ ਨਜ਼ਰ ਰੱਖਦਾ, ਤੇਰੀ ਹਰ ਇੱਕ ਹਰਕਤ। ਅਸੀਂ ਕਹਿੰਦੇ ਹਾਂ ਕੋਈ ਦੇਖਦਾ ਹੀ ਨਹੀਂ, ਉਹ ਤੇਰੇ ਅੰਦਰ ਹੀ ਬੈਠਾ ਦੇਖਣ ਨੂੰ, ਕਿਤੇ ਬਾਹਰ ਨਹੀਂ ਹੈ। ਤੇਰੀਆਂ ਅੱਖਾਂ ਦੇਖਦੀਆਂ ਨਾ, ਇਹ ਚੋਂ ਡਿਲੀਟ ਨਹੀਂ ਹੋਣਾ ਕੁਛ। ਮੋਬਾਈਲ ਚੋਂ ਡਿਲੀਟ ਕਰ ਲੇਗਾ, ਕੈਮਰਿਆਂ ਚੋਂ ਡਿਲੀਟ ਕਰ ਲੇਗਾ, ਇਹ ਚੋਂ ਡਿਲੀਟ ਨਹੀਂ ਹੋਣਾ ਕੁਛ। ਇਹ ਕੋਈ ਚਿੱਤਰ ਲੋਕ ਕਹਿੰਦੇ ਨਾ ਵੀ ਇੱਕ ਮੋਢੇ ਤੇ ਇੱਧਰ ਬੈਠਾ ਉਹ ਬੈਠਾ ਉਹ ਕੋਈ ਨਹੀਂ ਬੈਠਾ। ਚਿੱਤਰਗੁਪਤ ਜਿਹੜਾ ਹੈ ਕੋਈ ਨਹੀਂ। ਜੇ ਚਿੱਤਰਗੁਪਤ ਬੈਠਾ ਫਿਰ ਅਜੇ ਦੋ ਇੱਕ ਬੰਦੇ ਦੇ ਮੋਢਿਆਂ ਤੇ ਬੈਠੇ ਆ। ਮਹਾਰਾਜ ਕਹਿੰਦੇ ਜੇ ਦੋ ਬੈਠੇ ਆ ਤਾਂ ਕਿੰਨੀ ਦੁਨੀਆ, ਸੈਂਤੀ ਕਰੋੜ ਕਿੰਨੀ ਦੁਨੀਆ ਵਾ। ਫਿਰ ਉਹ ਡਬਲ ਕਰ ਲਓ ਉਹਨੂੰ, ਫਿਰ ਕਿੱਥੇ ਬੈਠਣ ਕਿੱਥੇ ਖਾਣਗੇ ਉਹ। ਕਹਿੰਦੇ ਇਹੀ ਆ ਜੋ ਤੇਰੀ ਅੱਖਾਂ ਦੇਖਦੀਆਂ ਨੇ, ਇਹ ਰਿਕਾਰਡਿੰਗ ਆ, ਤੇਰਾ ਮਨ ਅੰਦਰ ਬੈਠਾ ਦੇਖਦਾ, ਸਭ ਕੁਝ ਦੇਖਦਾ, ਚੰਗਾ ਕਰਦਾ ਮਾੜਾ ਕਰਦਾ ਸਭ ਕੁਝ ਦੇਖਦਾ, ਹਰ ਦੇ ਉੱਤੇ ਨਜ਼ਰ ਆਉਂਦੀ। ਇਹ ਅੱਖਾਂ ਸਾਡੇ ਕੈਮਰੇ ਲੱਗੇ ਨੇ ਤਾਂ ਉਹ ਰਿਕਾਰਡਿੰਗ ਕਰਦੀਆਂ ਨੇ, ਇਹ ਰਿਕਾਰਡਿੰਗ ਹੈ ਇਹਨਾਂ ਦੀ। ਜਦੋਂ ਦਿਮਾਗ ਦੇ ਵਿੱਚ ਸਾਰਾ ਕੁਝ ਦੇਖੋ, ਤੁਸੀਂ ਸੋਚੋ ਆਪ ਧਿਆਨ ਨਾਲ, ਅਸੀਂ ਬਚਪਨ 'ਚ ਪੜ੍ਹਦੇ ਸੀ, ਅੱਜ ਤੋਂ ਵੀਹ ਸਾਲ ਪੁਰਾਣੀ ਗੱਲ ਜੋ ਅੱਖਾਂ ਨੇ ਦੇਖੀ, ਸਾਨੂੰ ਕੋਈ ਦੱਸਦਾ ਸਾਡੇ ਅੱਖਾਂ ਮੂਹਰੇ ਸੀਨ ਆ ਨਹੀਂ ਆਉਂਦਾ ਜਦੀ ਵੀ ਇੱਦਾਂ ਦਾ ਬੰਦਾ ਸੀ ਉਹ, ਉਹ ਕਿਤੇ ਅੰਦਰ ਡਿਲੀਟ ਤਾਂ ਨਹੀਂ ਹੋ ਗਿਆ ਆਪਣੇ ਅੱਖਾਂ ਦੇ ਮੂਹਰੇ ਆਉਂਦਾ। ਪਾਪ ਕਰਦਾ ਸਭ ਕੁਝ ਉਹ ਦੇਖਦਾ, ਅੱਖਾਂ 'ਚ ਰਿਕਾਰਡਿੰਗ ਹੁੰਦੀ ਹੈ, ਕੱਢ ਕੇ ਤੇਰੇ ਚੋਂ ਮੈਮਰੀ ਕਾਰਡ ਪਾਉਣਾ ਨਾ ਆਪਣੇ ਉਹਨੇ ਲੈਪਟਾਪ 'ਚ, ਫੇਰ ਤੈਨੂੰ ਪਤਾ ਲੱਗਣਾ ਉੱਥੇ ਝੂਠ ਨਹੀਂ ਬੋਲ ਸਕਦਾ, ਮੈਂ ਆਹ ਕੰਮ ਮਾੜਾ ਨਹੀਂ ਕੀਤਾ, ਮੈਂ ਆਹ ਕੰਮ ਨਹੀਂ ਕੀਤਾ। ਸੋਚ ਸਮਝ ਕੇ ਹਜੇ ਵੀ ਸਾਡੇ ਕੋਲ ਟਾਈਮ ਆ। ਆਉਣ ਵਾਲਾ ਸਮਾਂ ਬੜਾ ਮਾੜਾ, ਲੜਾਈਆਂ ਕਲੇਸ਼ ਬੜੇ ਹੋਣੇ ਆ, ਧਰਮਾਂ ਦੇ ਪਿੱਛੇ ਲੜਾਈ ਹੋਣੀ ਆ।
ਬੜਾ ਕੁਛ ਹੋਣਾ, ਮਾਰ ਕੁੱਟ ਹੋਣੀ ਆ, ਖੂਨ ਖਰਾਬਾ ਹੋਣਾ, ਪਰ ਬਚੇਗਾ ਉਹੀ। ਕਹਿੰਦੇ ਜਦੋਂ ਚੱਕੀ ਚੱਲਦੀ ਹੈ ਨਾ, ਉਹ 'ਚ ਦਾਣੇ ਪਾਉਂਦੇ ਆ, ਦਾਣੇ ਪਾਉਂਦੇ ਆਟਾ ਪੀਸਣ ਵਾਸਤੇ। ਜਿਹੜਾ ਧੁਰੇ ਨਾਲ ਦਾਣਾ ਲੱਗ ਜਾਂਦਾ ਉਹੀ ਬਚਦਾ, ਬਾਕੀ ਸਭ ਦਾ ਹੀ ਆਟਾ ਬਣ ਜਾਂਦਾ। ਇੱਥੇ ਵੀ ਇਹੀ ਸਮਾਂ ਹੋਣਾ ਦੋ ਹਜ਼ਾਰ ਸਤਾਈ 'ਚ ਦੇਖ ਲਓ। ਜਿਹੜਾ ਰੱਬ ਦਾ ਨਾਮ ਲੈਂਦਾ, ਪਰਮੇਸ਼ਰ ਦੀ ਬੰਦਗੀ ਕਰਦਾ, ਬੁਰੇ ਦਾ ਹੀ ਭਲਾ ਕਰਦਾ, ਨਿੰਦਿਆ ਚੁਗਲੀ ਤੋਂ ਬਚਿਆ, ਰੱਬ ਰੱਬ ਕਰਕੇ ਖਾਂਦਾ, ਸ਼ੁਕਰ ਆ ਪਰਮਾਤਮਾ ਦਾ ਦਿੱਤਾ ਪ੍ਰਸ਼ਾਦਾ ਛਕਣ ਨੂੰ। ਜਿਹੜਾ ਸ਼ੁਕਰ ਸ਼ੁਕਰ ਕਰਕੇ ਖਾਂਦਾ, ਉਹ ਜਿਹੜਾ ਕੀਲੀ ਨਾਲ ਲੱਗ ਗਿਆ, ਪਰਮੇਸ਼ਰ ਨਾਲ ਜੁੜ ਗਿਆ, ਉਹੀ ਬਚੂ, ਬਾਕੀ ਸਭ ਦਾ ਹੀ ਆਟਾ ਬਣ ਜਾਣਾ, ਸਭ ਦਾ ਹੀ ਹੈ। ਕਾਹਦਾ ਮਾਣ ਕਰਦੇ ਆ ਕੋਠੀਆਂ ਗੱਡੀਆਂ ਦਾ, ਕਾਹਦਾ ਮਾਣ? ਤੂੰ ਫਿਕਰ ਕਰ ਜਿਹੜਾ ਅੱਗੇ ਹਿਸਾਬ ਕਿਤਾਬ ਦੇਣਾ ਜਾ ਕੇ, ਜਿਹੜਾ ਤੈਂ ਲੇਖਾ ਜੋਖਾ ਦੇਣਾ ਹਿਸਾਬ ਕਿਤਾਬ ਜ਼ਿੰਦਗੀ ਦਾ, ਉਹਦਾ ਫਿਕਰ ਕਰੀਏ ਆਪਾਂ। ਕਾਹਦਾ ਫਿਕਰ ਕਰਦੇ ਆ ਕਿ ਪਿੱਛੇ ਬੱਚਿਆਂ ਨੂੰ ਕੌਣ ਸਾਂਭੂ, ਕੌਣ ਰੋਟੀ ਦੇਊ? ਓਏ ਉਹਦਾ ਪੱਥਰ ਦੇ ਕੀੜੇ ਨੂੰ ਵੀ ਰੋਟੀ ਦਿੰਦਾ। ਜਦੋਂ ਉਹ ਮਾਂ ਦੇ ਪੇਟ ਸੀ ਸਾਨੂੰ ਕੌਣ ਰੋਟੀ ਦਿੰਦਾ ਸੀ, ਕੌਣ ਸਾਡੀ ਰੱਖਿਆ ਕਰਦਾ ਸੀ? ਉਹ ਪਰਮੇਸ਼ਰ ਨੇ ਕੀਤੀ ਨਾ, ਹੁਣ ਵੀ ਸਾਡੀ ਪਰਮੇਸ਼ਰ ਕਰ ਰਿਹਾ। ਜਦੋਂ ਬੱਚਾ ਜਨਮ ਲੈਂਦਾ ਮਾਂ ਦੇ ਰੂਪ ਚ ਹੁੰਦਾ, ਉਹ ਬੱਚੇ ਦੀ ਦੇਖਭਾਲ ਕਰਦਾ, ਫਿਰ ਭਰਾ ਭੈਣ ਦੇ ਦਿੰਦਾ, ਫਿਰ ਪਤਨੀ ਮਿਲ ਜਾਂਦੀ ਆ, ਫਿਰ ਬੱਚਿਆਂ ਦੇ ਦੇਖਭਾਲ ਕਰਨ ਵਾਸਤੇ ਸਾਰੀ ਉਹਦੀ ਜਿਹੜੀ ਚਲਾਈ ਹੋਈ ਪ੍ਰਮਾਤਮਾ ਦੀ ਲੀਲਾ ਸਾਰੀ ਉਹਦੀ ਚਲਾਈ ਹੋਈ ਆ। ਆਪਾਂ ਇੱਕ ਜਗਤ ਤਮਾਸ਼ਾ ਦੇਖਣ ਆਏ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਪਿੱਛੇ ਹੁਣ ਪਰਿਵਾਰ ਦੇਖ ਲਓ, ਸੱਤਾਂ ਦਿਨਾਂ ਦੇ ਵਿੱਚ ਉਹਨਾਂ ਦਾ ਪਰਿਵਾਰ ਸ਼ਹੀਦ ਹੋ ਗਿਆ। ਕੀ ਉਹਨਾਂ ਨੇ ਜ਼ਮੀਨ ਪਿੱਛੇ ਲੜਾਈ ਕੀਤੀ ਸੀ, ਜਾਂ ਕੋਈ ਪੈਸਾ ਚਾਹੀਦਾ ਸੀ, ਜਾਂ ਕੁਰਸੀ ਚਾਹੀਦੀ ਸੀ? ਉਹਨਾਂ ਨੇ ਸੱਚ ਦੀ ਲੜਾਈ ਲੜੀ, ਜ਼ੁਲਮ ਦੇ ਨਾਲ ਟੱਕਰ ਲਈ, ਜ਼ੁਲਮ ਦੇ ਨਾਲ। ਸੱਤ ਤੇ ਨੌ ਸਾਲ ਦੇ ਬੱਚਿਆਂ ਨੇ ਕੁਰਬਾਨੀ ਦੇਤੀ, ਨੀਹਾਂ ਦੇ ਵਿੱਚ ਚਿਣੇ ਗਏ ਸੀ ਨਹੀਂ ਆਖੀ ਕਿਹਾ ਸੁੱਬਿਆ ਤੂੰ ਜਿਹੜਾ ਜ਼ੋਰ ਲਾਉਣਾ ਲਾਲਚ। ਉਹਨਾਂ ਨੂੰ ਪਤਾ ਸੀ ਜਿਹੜੀ ਮੌਤ ਆ ਅਟੱਲ ਆ, ਇਹ ਆਉਣੀ ਆਉਣੀ ਮੌਤ ਆ, ਪਰ ਕਿਉਂ ਸਾਨੂੰ ਇਹ ਜਾਇਦਾਦਾਂ ਨਹੀਂ ਚਾਹੀਦੀਆਂ, ਸਾਨੂੰ ਬੇਗਮਾਂ ਦੇ ਡੋਲੇ ਨਹੀਂ ਚਾਹੀਦੇ, ਸਿਰ ਜਾਵੇ ਤਾਂ ਜਾਵੇ ਪਰ ਸਿੱਖੀ ਸਿਦਕ ਨਾ ਜਾਵੇ। ਸਾਡਾ ਦਾਦਾ, ਸਾਡਾ ਪੜਦਾਦਾ ਲੜਦਾ ਚ ਗਿਆ ਸੱਚ ਦੇ ਉੱਤੇ, ਅਸੀਂ ਵੀ ਸੱਚ ਤੇ ਹੀ ਪਹਿਰਾ ਦੇਵਾਂਗੇ। ਕਹਿੰਦੇ ਤੁਹਾਡੀ ਉਮਰ ਆ ਬੱਚਿਓ ਖੇਡਣ ਦੀ, ਕਹਿੰਦੇ ਕੋਈ ਨਹੀਂ, ਸਾਨੂੰ ਲਾਲਚ ਨਾ ਦੇ, ਸਾਨੂੰ ਤੇਰਾ ਇਹ ਹੁਕਮ ਮਨਜ਼ੂਰ ਆ, ਜਾਂ ਸਿਰ ਦੇ ਦੇਵਾਂਗੇ, ਕਲਮ ਕਰਾ ਦਿਆਂਗੇ, ਸਾਨੂੰ ਚੰਗਾ, ਪਰ ਤੇਰਾ ਕੋਈ ਨਹੀਂ ਮੰਨਣਾ। ਸੂਬੇ ਸਰਹੰਦ ਦਾ ਕੋਈ ਨਹੀਂ ਮੰਨਿਆ। ਪਤਾ ਸੀ ਸਾਨੂੰ ਉਪਦੇਸ਼ ਦੇ ਗਏ ਸੱਤ ਤੇ ਨੌ ਸਾਲ ਦੇ, ਸਾਨੂੰ ਹਜੇ ਪੰਜਾਹ ਪੰਜਾਹ ਸਾਲ ਦੇ ਨੂੰ ਅਕਲ ਨਹੀਂ ਆਈ।
ਅਸੀਂ ਫੇਰ ਪੈਸੇ ਪਿੱਛੇ ਝੂਠ ਬੋਲਦੇ ਹਾਂ, ਇੱਕ ਲੱਖ ਤੋਂ ਦੋ ਲੱਖ ਆਪਾਂ ਕਿਵੇਂ ਬਣਾਉਣਾ, ਠੱਗੀਆਂ ਮਾਰਦੇ ਹਾਂ, ਇੱਧਰ ਉੱਧਰ ਝੂਠ ਬੋਲਦੇ ਹਾਂ, ਪਰ ਨਹੀਂ, ਇਹ ਨਾਲ ਨਹੀਂ ਜਾਣਾ ਪਿਆਰਿਆ ਕੋਈ। ਤੇਰੇ ਨਾਲ ਤਾਂ ਇੱਕ ਤਿਲ ਨਹੀਂ ਜਾਣਾ, ਤੇਰੇ ਨਾਲ ਤਾਂ ਪਰਮੇਸ਼ਰ ਦਾ ਨਾਮ ਜਾਣਾ, ਸਾਰਾ ਇੱਥੇ ਹੀ ਛੱਡ ਜਾਣਾ ਸਾਰਾ ਕੁਛ। ਆਹ ਹੱਡੀਆਂ ਨੇ ਜਿਹਦਾ ਮਾਣ ਕਰਦਾ, ਮਾਲਸਾਂ ਕਰਾਉਣਾ, ਹੱਡੀਆਂ ਸੈਂਟ ਲਾ ਲਾ ਕੇ ਦੇਹੀ ਨੂੰ ਰੱਖਦਾ ਨਾ, ਇਹ ਤੇਰੀ ਆਪਣਿਆਂ ਨਹੀਂ ਫੂਕ ਦੇਣਾ, ਆਪਣੀ ਚੱਕ ਕੇ ਤੈਨੂੰ ਇੱਕ ਰਾਤ ਨਹੀਂ ਰੱਖਣੀ। ਇਹ ਬੰਦੇ ਕਹਿੰਦਾ ਕਬੀਰਾ ਬੁਲਬੁਲਾ ਪਾਣੀ ਦਾ, ਇਹੀਓ ਤੇਰੀ ਕਾਤ, ਜਿਸ ਕਰ ਹੱਸ ਖੇਡ ਮੌਜਾਂ ਮਾਣੀਆਂ, ਰੱਖਣ ਨਾ ਤੈਨੂੰ ਇੱਕ ਰਾਤ। ਇੱਕ ਰਾਤ ਨਹੀਂ ਰੱਖਣਾ, ਕਹਿਣਗੇ ਚੱਕ ਲੋ ਛੇਤੀ, ਰਾਤ ਕੱਟਣੀ ਬੜੀ ਔਖੀ ਆ, ਬੜੀ ਲੰਬੀ ਰਾਤ ਹੋ ਜਾਂਦੀ ਆ। ਉਹੀ ਜਿਹੜੇ ਬਾਪੂ ਦੀ ਗੋਦੀ ਦੇ ਵਿੱਚ ਖੇਡਦੇ ਸੀ, ਬਾਪੂ ਨਾਲ ਮੇਲੇ ਦੇਖਦੇ ਸੀ, ਉਹੀ ਕਹਿੰਦੇ ਛੇਤੀ ਕਰੋ, ਚੱਕ ਲੋ, ਹੁਣ ਇਹਨੂੰ ਲੈ ਜਾਓ ਬਸ। ਜਿਹੜੀ ਵਿਆਹ ਕੇ ਲਿਆਂਦੀ ਨਾਰ, ਉਹ ਵੀ ਕਹਿੰਦੀ ਪਤਨੀ ਵੀ ਖੇ ਲੈ ਜਾਓ ਇਹਨੂੰ ਬਸ, ਹੁਣ ਫੂਕ ਦਿਓ, ਇਹ ਹੁਣ ਫੌਤ ਹੋ ਗਿਆ, ਹੁਣ ਭੂਤ ਬਣ ਗਿਆ, ਲੈ ਜਾਓ ਇਹਨੂੰ ਫੂਕ ਦਿਓ। ਉਹ ਵੀ ਸਾਹ ਛੱਡ ਜਾਂਦੇ ਨੇ। ਸਾਡੇ ਸਰੀਰ ਨੇ ਵੀ ਸਾਹ ਛੱਡ ਜਾਣਾ, ਸਾਡੇ ਸਰੀਰ ਦੇ ਹੱਡ ਪੈਰ ਗੋਡੇ ਸਭ ਸਾਹ ਛੱਡ ਜਾਣਗੇ। ਨਾਮ ਜਪੋ, ਮਹਾਰਾਜ ਜੀ ਕਹਿੰਦੇ ਸੇਵਾ ਸਿਮਰਨ ਕਰੋ। ਇਹ ਕਾਹਦਾ ਮਾਣ ਕਰਦਾ, ਕੋਠੀਆਂ ਜਾਇਦਾਦ ਦਾ, ਸਰੀਰ ਸਰੀਰ ਸੁੰਦਰ ਦਾ ਮਾਣ ਕਰਦਾ, ਕੁਛ ਨਹੀਂ। ਪੜੋ ਸ਼ਬਦ ਸਾਰੇ ਪਿਆਰ ਨਾਲ।